ਕਿ ਅਸੀਂ ਆਪਣੇ ਅੰਦਰ, ਆਪਣੇ ਕੰਪਿਊਟਰ ਦੇ ਵਿੱਚ ਕੁਛ ਨਾ ਕੁਛ ਪ੍ਰੋਗਰਾਮਿੰਗ ਕਰਕੇ ਰੱਖਣੇ ਆ। ਪ੍ਰੋਗਰਾਮਿੰਗ ਤੋਂ ਬਿਨਾਂ ਸਾਡੀ ਲਾਈਫ, ਸਾਡੀ ਜ਼ਿੰਦਗੀ ਚੱਲਦੀ ਨਹੀਂ। ਹਰ ਇੱਕ ਦੇ ਅੰਦਰ ਹੁੰਦੀ ਹੈ, ਭਾਵੇਂ ਉਹ ਪੜ੍ਹਿਆ ਹੋਵੇ, ਅਨਪੜ੍ਹ ਹੋਵੇ, ਕਿਸੇ ਮਜ਼ਹਬ, ਕਿਸੇ ਕੌਮ, ਕਿਸੇ ਜਾਤ, ਕਿਸੇ ਦੇਸ਼, ਕਿਸੇ ਧਰਤੀ ਦੇ ਨਾਲ ਸੰਬੰਧ ਰੱਖਦਾ ਹੋਵੇ, ਹਰ ਇੱਕ ਦੇ ਅੰਦਰ ਪ੍ਰੋਗਰਾਮਿੰਗ ਆਲਰੇਡੀ ਕੀਤੀ ਹੁੰਦੀ ਹੈ। ਉਹ ਆਪਣੀ ਬਣੀ ਹੋਈ ਪ੍ਰੋਗਰਾਮਿੰਗ ਦੇ ਅਕੋਰਡਿੰਗ ਅਸਰ ਵੀ ਛੱਡਦਾ ਹੈ ਤੇ ਅਸਰ ਕਬੂਲ ਵੀ ਕਰਦਾ ਹੈ। ਕਦੇ-ਕਦੇ ਤੁਸੀਂ ਕਿਸੇ ਬੰਦੇ ਨੂੰ ਵੇਖ ਕੇ ਇਹ ਕਹਿ ਦਿੰਦੇ ਹੋ, ਮੈਨੂੰ ਬੰਦਾ ਕਰਪਟ ਜਿਹਾ ਲੱਗਦਾ ਹੈ। ਹੁਣ ਉਹ ਜਿਹੜਾ ਕਰਪਟ ਪੁਣੇ ਦੀ ਪ੍ਰੋਗਰਾਮਿੰਗ ਹੈ ਨਾ, ਵੀ ਕਰਪਟ ਬੰਦੇ ਦੇ ਆਹ ਲੱਛਣ ਹੁੰਦੇ ਨੇ, ਇੱਦਾਂ ਉਹਦੀ ਬਾਡੀ ਲੈਂਗੁਏਜ ਹੁੰਦੀ ਹੈ, ਇੱਦਾਂ ਦੀਆਂ ਚੀਕਣੀਆਂ ਚੋਪੜੀਆਂ ਗੱਲਾਂ ਕਰਦਾ ਹੈ, ਇੱਦਾਂ ਦਾ ਵਿਹਾਰ ਪਿਆਰ ਕਰਦਾ ਹੈ, ਖਚਰਾ ਜਿਹਾ ਹੱਸਦਾ ਹੈ, ਇਸ਼ਾਰਤਨ ਅੱਖਾਂ ਨੂੰ ਘੁਮਾਉਂਦਾ ਹੈ, ਕਰਪਟ ਜਿਹਾ ਲੱਗਦਾ ਹੈ। ਉਹ ਬਣੀ ਹੋਈ ਪ੍ਰੋਗਰਾਮਿੰਗ ਤੁਹਾਨੂੰ ਇਸ਼ਾਰਾ ਕਰਨਾ, ਇਸ਼ਾਰਾ ਦੇਣਾ ਸ਼ੁਰੂ ਕਰ ਦਿੰਦੀ ਵੀ ਬੰਦਾ ਸਹੀ ਨਹੀਂ ਹੈ, ਕਰਪਟ ਜਿਹਾ ਬੰਦਾ ਲੱਗਦਾ ਹੈ, ਕਿਉਂਕਿ ਉਹਦੇ ਬਾਰੇ ਆਲਰੇਡੀ ਤੁਹਾਡੇ ਅੰਦਰ ਕੁਛ ਨਾ ਕੁਛ ਬਣਿਆ ਪਿਆ ਹੈ। ਇਸ ਤੋਂ ਅੱਗੇ ਕਦੇ-ਕਦੇ ਤੁਸੀਂ ਕਹਿ ਦਿੰਦੇ ਹੋ ਵੀ ਬੰਦਾ ਬੜਾ ਬਹਾਦਰ ਲੱਗਦਾ ਹੈ। ਹੁਣ ਬਹਾਦਰੀ ਦੇ ਲੱਛਣਾਂ ਦੇ ਸੰਬੰਧ ਵਿੱਚ ਤੁਹਾਡੇ ਅੰਦਰ ਆਲਰੇਡੀ ਪ੍ਰੋਗਰਾਮਿੰਗ ਬਣੀ ਪਈ ਹੈ ਵੀ ਬਹਾਦਰ ਬੰਦਾ ਐਦਾਂ ਦਾ ਹੁੰਦਾ ਹੈ। ਫੁਕਰਾ ਤੇ ਬਹਾਦਰ, ਇਹਨਾਂ ਦੋਵਾਂ ਦੇ ਅੰਦਰ ਬੜਾ ਵੱਡਾ ਅੰਤਰ ਹੈ। ਫੁਕਰੀਆਂ ਮਾਰਨਾ, ਫੁਕਰਾਪਨ ਵਿਖਾਉਣਾ, ਫੁਕਰੇ ਬਣ ਕੇ ਲੋਕਾਂ ਨੂੰ ਉਤਸ਼ਾਹਤ ਕਰਨਾ, ਫੁਕਰਿਆਂ ਲੋਕਾਂ ਨੂੰ ਭੜਕਾ ਕੇ ਅੱਗੇ ਲਾ ਦੇਣਾ, ਮਰਨ ਮਰਨ ਲਈ ਤਿਆਰ ਕਰ ਦੇਣਾ, ਇਹ ਹੋਰ ਗੱਲ ਹੈ। ਬਹਾਦਰੀ ਇੱਕ ਹੋਰ ਅਰਥ ਰੱਖਦੀ ਹੈ। ਖੈਰ, ਇਹ ਵਿਸ਼ਾ ਵੱਖਰਾ ਹੈ ਔਰ ਵੱਖਰੇ ਵਕਤ ਹੀ ਵਿਚਾਰਾਂਗੇ। ਬਹਾਦਰੀ ਦੇ ਸੰਬੰਧ ਵਿੱਚ ਤੁਹਾਡੇ ਅੰਦਰ ਜਿਹੜੀ ਪ੍ਰੋਗਰਾਮਿੰਗ ਬਣੀ ਪਈ ਹੈ, ਅਗਰ ਉਹ ਪ੍ਰੋਗਰਾਮਿੰਗ ਦੇ ਅਕੋਰਡਿੰਗ ਸਾਹਮਣੇ ਵਾਲੇ ਦੇ ਲੱਛਣ ਮੈਚ ਕਰਨੇ ਸ਼ੁਰੂ ਹੋਏ ਤੇ ਤੁਸੀਂ ਆਪਣੇ ਆਪ ਕਹਿ ਦੇਣਾ ਵੀ ਇਹ ਬੰਦਾ ਮੈਨੂੰ ਬਹਾਦਰ ਜਿਹਾ ਲੱਗਦਾ, ਇਹ ਬੰਦਾ ਮੈਨੂੰ ਦਿਆਲੂ ਲੱਗਦਾ ਹੈ, ਕਿਉਂਕਿ ਅੰਦਰ ਦੀ ਪ੍ਰੋਗਰਾਮਿੰਗ ਦੱਸ ਰਹੀ ਵੀ ਬੰਦਾ ਦਿਆਲੂ ਹੈ, ਦਿਆਲੂ ਦੇ ਆਹ ਲੱਛਣ ਹੁੰਦੇ ਨੇ। ਉਹ ਲੱਛਣ ਕਹਿ ਰਹੇ ਨੇ, ਇਸ਼ਾਰਾ ਕਰ ਰਹੇ ਨੇ ਵੀ ਬੰਦਾ ਦਿਆਲੂ ਹੈ, ਬੰਦਾ ਬੜਾ ਦਾਨੀ ਹੈ, ਦਾਨੀ ਦੇ ਆਹ ਲੱਛਣ ਹੁੰਦੇ ਨੇ। ਉਹ ਵੀ ਤੁਹਾਡੀ ਪ੍ਰੋਗਰਾਮਿੰਗ ਦਾ ਅਸਰ ਹੈ। ਜਿਵੇਂ ਉਹ ਗੁਣ, ਉਹ ਧਰਮ, ਉਹ ਸੁਭਾਅ, ਉਹ ਸੋਚ ਮੈਚ ਕਰਨਾ ਸ਼ੁਰੂ ਕਰ ਦਿੰਦੀ ਹੈ ਅੰਦਰ ਦੀ ਪ੍ਰੋਗਰਾਮਿੰਗ ਦੇ ਨਾਲ, ਤੇ ਤੁਸੀਂ ਜ਼ੁਬਾਨ ਤੋਂ ਬੋਲਣਾ ਸ਼ੁਰੂ ਕਰ ਦਿੰਦੇ ਹੋ, ਬੰਦਾ ਬੜਾ ਚੰਗਾ ਹੈ, ਬੰਦਾ ਬੜਾ ਮੰਦਾ ਹੈ, ਬੰਦਾ ਬੜਾ ਕਰਪਟ ਹੈ, ਬੰਦਾ ਬੜਾ ਦਿਆਲੂ ਹੈ, ਬੰਦਾ ਬੜਾ ਚੋਰ ਹੈ, ਬੰਦਾ ਬੜਾ ਚੰਗਾ। ਤੋ ਖੈਰ, ਹੁਣ ਮੈਂ ਜਿਹੜੀ ਗੱਲ ਕਰਨੀ ਚਾਹੁੰਦਾ, ਪਤੀ ਤੇ ਪਤਨੀ ਦੀ ਇੱਕ ਦੂਜੇ ਵਾਸਤੇ ਪ੍ਰੋਗਰਾਮਿੰਗ ਅੰਦਰ ਬਣੀ ਹੁੰਦੀ ਹੈ ਔਰ ਉਹ ਬਣਦੀ ਹੈ ਇੱਕ ਦੂਜੇ ਦੇ ਸੰਬੰਧ ਵਿੱਚ ਆਉਣ ਤੋਂ ਬਾਅਦ, ਇਕੱਠੇ ਰਹਿਣ ਤੋਂ ਬਾਅਦ। ਪਤਨੀ ਦੇ ਅੰਦਰ ਪ੍ਰੋਗਰਾਮਿੰਗ ਬਣ ਜਾਂਦੀ ਹੈ ਕਿ ਪਤੀ ਮੇਰਾ ਲੇਟ ਆਉਂਦਾ ਹੈ ਪਰ ਝੂਠ ਬੋਲ ਦਿੰਦਾ ਹੈ। ਇੱਕ ਦੋ ਵਾਰੀ ਝੂਠ ਕਿਧਰੇ ਫੜਿਆ ਗਿਆ, ਉਹ ਪ੍ਰੋਗਰਾਮਿੰਗ ਬਣ ਗਈ ਵੀ ਇਹ ਬੋਲਦਾ ਹੀ ਝੂਠ ਹੈ, ਇਹ ਜਾਂਦਾ ਕਿਧਰੇ ਹੋਰ ਹੈ, ਦੱਸਦਾ ਕਿਧਰੇ ਹੋਰ ਹੈ। ਮੇਰਾ ਪਤੀ ਮੇਰੇ ਨਾਲ ਪਿਆਰ ਘੱਟ ਕਰਕੇ ਤੇ ਮਾਂ ਨਾਲ ਪਿਓ ਨਾਲ ਪਿਆਰ ਜ਼ਿਆਦਾ ਕਰਦਾ ਹੈ। ਇਹ ਮੇਰੇ ਤੋਂ ਗੱਲਾਂ ਦਾ ਪਰਦਾ ਰੱਖ ਲੈਂਦਾ ਹੈ ਪਰ ਫਲਾਣੇ ਫਲਾਣੇ ਕੋਲ ਆਪਣਾ ਦਿਲ ਖੋਲ੍ਹ ਕੇ ਰੱਖ ਦਿੰਦਾ ਹੈ। ਪਤਨੀ ਦੇ ਅੰਦਰ ਪਤੀ ਦੇ ਸੰਬੰਧ ਵਿੱਚ ਇਦਾਂ ਦੀ ਪ੍ਰੋਗਰਾਮਿੰਗ ਬਣ ਗਈ ਤੇ ਪਤੀ ਦੇ ਮਨ ਦੇ ਅੰਦਰ ਉਹਦੇ ਅੰਦਰ ਪਤਨੀ ਵਾਸਤੇ ਵੀ ਇਦਾਂ ਦੀ ਪ੍ਰੋਗਰਾਮਿੰਗ ਬਣ ਜਾਂਦੀ ਹੈ। ਉਹ ਵੀ ਇਹ ਬਣਾ ਲੈਂਦਾ ਹੈ ਵੀ ਇਹ ਮੇਰੀ ਮਾਂ ਦੀ ਸੇਵਾ ਘੱਟ ਕਰਦੀ ਹੈ ਤੇ ਆਪਣੀ ਮਾਂ ਦੇ ਨਾਲ ਸਾਰਾ ਦਿਨ ਫੋਨ ਤੇ ਗੱਲਾਂ ਜ਼ਿਆਦੀਆਂ ਕਰਦੀ। ਇਹ ਮੇਰੇ ਭਰਾ ਭਤੀਜਿਆਂ ਨੂੰ ਚੰਗਾ ਨਹੀਂ ਸਮਝਦੀ, ਆਪਣੇ ਭਣੇਵੇਂ ਭਤੀਜਿਆਂ ਨੂੰ ਚੰਗਾ ਸਮਝਦੀ। ਤੋ ਪ੍ਰੋਗਰਾਮਿੰਗ ਇੱਕ ਦੂਜੇ ਦੇ ਸੰਬੰਧ ਵਿੱਚ ਅਸੀਂ ਇਦਾਂ ਦੀ ਬਣਾ ਲੈਂਦੇ ਹਾਂ। ਉਹ ਫਿਰ ਜਿਹੜੀ ਪ੍ਰੋ ਪ੍ਰੋਗਰਾਮਿੰਗ ਬਣੀ ਹੁੰਦੀ ਹੈ ਨਾ, ਉਹਦੇ ਵਿੱਚ ਸਭ ਤੋਂ ਮੁਸ਼ਕਲ ਇੱਕ ਆਉਂਦੀ ਹੈ ਵੀ ਉਹਨੂੰ ਅਸੀਂ ਅਪਡੇਟ ਨਹੀਂ ਕਰਦੇ। ਭਾਵੇਂ ਫੋਨ ਦੇ ਸੌਫਟਵੇਅਰ ਹੋਣ, ਅਪ ਉਹਨਾਂ ਨੂੰ ਵੀ ਅਪਗ੍ਰੇਡ ਕਰਨ ਦੀ ਲੋੜ ਪੈਂਦੀ ਹੈ, ਲੈਪਟਾਪ, ਡੈਸਕਟਾਪ ਕੁਝ ਵੀ ਹੋਵੇ, ਉਹਨਾਂ ਦੇ ਜਿਹੜੇ ਅੰਦਰ ਸੌਫਟਵੇਅਰ ਨੇ ਉਹਨਾਂ ਨੂੰ ਅਪਡੇਟ ਕਰਨ ਦੀ ਸਮੇਂ-ਸਮੇਂ ਅਨੁਸਾਰ ਲੋੜ ਬਣੀ ਰਹਿੰਦੀ, ਜ਼ਰੂਰਤ ਬਣੀ ਰਹਿੰਦੀ। ਪਰ ਅਸੀਂ ਜਿਹੜੀ ਪ੍ਰੋਗਰਾਮਿੰਗ ਬਣਾ ਲੈਂਦੇ ਹਾਂ ਪਤਨੀ ਦੇ ਸੰਬੰਧ ਵਿੱਚ, ਉਹ ਪ੍ਰੋਗਰਾਮਿੰਗ ਅਸੀਂ ਅਪਡੇਟ ਨਹੀਂ ਕਰਦੇ। ਪਤੀ ਦੇ ਸੰਬੰਧ ਵਿੱਚ ਉਹ ਪ੍ਰੋਗਰਾਮਿੰਗ ਅਸੀਂ ਅਪਡੇਟ ਨਹੀਂ ਕਰਦੇ। ਪ੍ਰੋਗਰਾਮਿੰਗ ਇਹ ਪਿਛਲੀ ਅੱਜ ਤੋਂ ਦਸ ਸਾਲ ਪਹਿਲੇ, ਦਸ ਸਾਲ ਪਹਿਲਾਂ ਵਿਆਹ ਹੋਇਆ ਸੀ, ਇੱਕ ਦੂਜੇ ਦੇ ਸੰਬੰਧ ਵਿੱਚ ਥੋੜ੍ਹਾ ਜਿਹਾ ਤਜਰਬਾ ਹੋਇਆ, ਜਾਣਿਆ ਬੁੱਝਿਆ, ਅੰਦਰ ਕੁਝ ਆਪਣੇ ਭਰ ਲਿਆ ਵੀ ਇੱਦਾਂ ਦੀ ਏ, ਇਹ ਇੱਦਾਂ ਦਾ ਹੈ। ਹੁਣ ਦਸ ਸਾਲ ਬਾਅਦ ਵੀ ਉਹ ਪ੍ਰੋਗਰਾਮਿੰਗ ਲੈ ਕੇ ਚੱਲ ਰਹੇ ਹੋ ਤੇ ਮੁਸ਼ਕਲ ਵਿੱਚ ਪਾਓਗੇ। ਦਸ ਸਾਲ ਦਾ ਸਮਾਂ ਇਕੱਠਾ ਰਹੇ, ਪੰਦਰਾਂ ਵੀਹ ਸਾਲ ਦਾ, ਤੀਹ ਸਾਲ ਦਾ ਸਮਾਂ ਇਕੱਠੇ ਰਹੇ, ਆਪਣੀ ਪ੍ਰੋਗਰਾਮਿੰਗ ਨੂੰ ਅਪਡੇਟ ਕਰੋ ਇੱਕ ਦੂਜੇ ਦੇ ਸੰਬੰਧ ਵਿੱਚ ਕਿ ਮੇਰੀ ਪਤਨੀ ਆਇਆ ਕੁਝ ਬਦਲ ਚੁੱਕੀ ਹੈ, ਮੇਰਾ ਪਤੀ ਆਇਆ ਕੁਝ ਬਦਲ ਚੁੱਕਾ ਹੈ, ਇਹਦੀਆਂ ਪੁਰਾਣੀਆਂ ਆਦਤਾਂ ਸਨ ਇੱਦਾਂ ਦੀਆਂ ਪਰ ਅੱਜ ਇਹਦੀਆਂ ਆਦਤਾਂ ਨਹੀਂ ਹੈ। ਮੇਰਾ ਭਰਾ ਪਹਿਲਾਂ ਦਾ ਇੱਦਾਂ ਦਾ ਹੁੰਦਾ ਸੀ, ਅੱਜ ਨਹੀਂ ਹੈ। ਮੇਰੀ ਭੈਣ ਇੱਦਾਂ ਦੀ ਹੁੰਦੀ ਸੀ, ਅੱਜ ਨਹੀਂ ਹੈ। ਮੇਰਾ ਫਲਾਣਾ ਰਿਸ਼ਤੇਦਾਰ ਇੱਦਾਂ ਦਾ ਹੁੰਦਾ ਸੀ, ਅੱਜ ਨਹੀਂ ਹੈ। ਮੇਰਾ ਅੱਜ ਦਾ ਵਿਸ਼ਾ ਜਿਹੜਾ ਮੇਰਾ ਇਹਦੇ ਤੇ ਜ਼ੋਰ ਦੇਣ ਦੇ ਉੱਤੇ ਮਨ ਕਰਦਾ ਹੈ ਵੀ ਅਸੀਂ ਆਪਣੀ ਪ੍ਰੋਗਰਾਮਿੰਗ ਨੂੰ ਅਪਡੇਟ ਨਹੀਂ ਕਰ ਰਹੇ। ਉਹਨੂੰ ਅਪਡੇਟ ਕਰਿਆ ਕਰੋ, ਸਮੇਂ-ਸਮੇਂ ਅਨੁਸਾਰ ਵੇਖਦੇ ਰਿਹਾ ਕਰੋ, ਨਵਾਂ-ਨਵਾਂ ਤਜਰਬਾ ਸਿੱਖਣ ਨੂੰ ਮਿਲਦਾ ਰਹਿੰਦਾ ਹੈ। ਅਸੀਂ ਪੁਰਾਣੀ ਪ੍ਰੋਗਰਾਮਿੰਗ ਦੇ ਅਕੋਰਡਿੰਗ ਜਦੋਂ ਮਿਲਦੇ ਹਾਂ, ਰਿਸ਼ਤੇ ਨਾਤਿਆਂ ਨੂੰ ਨਿਭਾਉਂਦੇ ਹਾਂ, ਤੇ ਫਿਰ ਸਾਡੇ ਰਿਸ਼ਤਿਆਂ ਨਾਤਿਆਂ ਦੇ ਅੰਦਰ ਦਰਾੜ ਬਣਨੀ ਸ਼ੁਰੂ ਹੋ ਜਾਂਦੀ ਹੈ। ਹੁਣ ਮੈਂ ਇੱਕ ਉਦਾਹਰਨ ਇੱਥੇ ਹੋਰ ਦੇ ਦਿੰਦਾ।
ਸਾਡੇ ਸਰਕਾਰੀ ਦਫ਼ਤਰਾਂ ਨੂੰ ਲੈ ਕੇ, ਸਰਕਾਰੀ ਕੰਮ ਕਾਜਾਂ ਨੂੰ ਲੈ ਕੇ ਨਾ ਇੱਕ ਪ੍ਰੋਗਰਾਮਿੰਗ ਸਾਡੇ ਅੰਦਰ ਬਣੀ ਪਈ ਹੈ। ਔਰ ਉਹ india ਦੀ ਗੱਲ ਕਰ ਰਿਹਾ ਮੈਂ, ਉਹ ਇਹ ਬਣੀ ਹੁੰਦੀ ਹੈ ਵੀ ਸਰਕਾਰੀ ਕੰਮਕਾਜ ਬਿਨਾਂ ਰਿਸ਼ਵਤ ਦੇ ਨਹੀਂ ਹੋਣਾ, ਪੈਸੇ ਦੇਣ ਤੋਂ ਬਿਨਾਂ ਨਹੀਂ ਹੋਣਾ। ਮੰਨ ਲਓ ਤੁਸੀਂ ਕਿਸੇ ਆਫਿਸ ਵਿੱਚ ਚਲੇ ਗਏ ਹੋ, ਉੱਥੇ ਜਾ ਕੇ ਕੋਈ ਆਪਣਾ ਕੰਮ ਕਰਨ ਵਾਸਤੇ ਕਿਸੇ ਕਲਰਕ ਨੂੰ ਮਿਲੇ, ਆਫੀਸਰ ਨੂੰ ਮਿਲੇ, ਉਹਨੇ ਕਹਿ ਦਿੱਤਾ, ਤੁਹਾਡੀ ਫਾਈਲ ਵੇਖੀ, ਕਾਗਜ਼ ਪੱਤਰ ਪੂਰੇ ਕਰਨ ਲਈ ਕਿਹਾ, ਤੁਸੀਂ ਫਾਈਲ ਲਿਆ ਕੇ ਜਮ੍ਹਾਂ ਕਰਾਈ, ਉਹਨਾਂ ਕਿਹਾ ਠੀਕ ਹੈ, ਹਫ਼ਤੇ ਬਾਅਦ ਤੁਸੀਂ ਆਣ ਕੇ ਪਤਾ ਕਰ ਲਿਓ, ਤੁਹਾਡਾ ਕੰਮ ਹੋ ਜਾਏਗਾ, ਜਾਂ ਚਾਰ ਦਿਨ ਬਾਅਦ ਪਤਾ ਕਰ ਲਿਓ, ਕੰਮ ਹੋ ਜਾਏਗਾ। ਤੁਸੀਂ ਫਾਈਲ ਵੀ ਜਮ੍ਹਾਂ ਕਰਾ ਕੇ ਆ ਗਏ, ਪਰ ਤੁਹਾਡੇ ਅੰਦਰ ਪ੍ਰੋਗਰਾਮਿੰਗ ਬਣੀ ਹੈ ਵੀ ਰਿਸ਼ਵਤ ਤੋਂ ਬਿਨਾਂ ਕੋਈ ਸਰਕਾਰੀ ਕੰਮ ਹੁੰਦਾ ਨਹੀਂ। ਹੁਣ ਆ ਤੇ ਗਏ ਤੇ ਘਰ ਆਣ ਕੇ ਕਿਹਾ ਵੀ ਫਾਈਲ ਤੇ ਦੇ ਆਇਆ, ਪਰ ਉਹ ਮੈਨੂੰ ਉਮੀਦ ਨਹੀਂ ਹੈ ਵੀ ਕੰਮ ਹੋ ਜਾਏਗਾ। ਤੇ ਘਰ ਵਾਲੀ ਨੇ ਪੁੱਛਿਆ ਵੀ ਕਿਉਂ, ਜਾਂ ਭਰਾ ਨੇ ਪੁੱਛਿਆ ਵੀ ਕਿਉਂ, ਤੇ ਤੁਸੀਂ ਕਿਹਾ ਵੀ ਨਾ ਕਲਰਕ ਨੇ ਪੈਸੇ ਮੰਗੇ ਨੇ ਤੇ ਨਾ ਉੱਥੇ ਜਿਹੜਾ ਮੇਨ ਆਫੀਸਰ ਸੀ ਨਾ ਉਹਨੇ ਪੈਸੇ ਮੰਗੇ ਨੇ, ਤੇ ਪੈਸੇ ਤੋਂ ਬਿਨਾਂ ਕੰਮ ਕਿੱਦਾਂ ਹੋਵੇਗਾ? ਉਹਨਾਂ ਨੇ ਤੇ ਬਿਲਕੁਲ ਜ਼ਿਕਰ ਤੱਕ ਵੀ ਨਹੀਂ ਕੀਤਾ। ਕਿਉਂਕਿ ਸਰਕਾਰੀ ਕੰਮਕਾਜ ਨੂੰ ਲੈ ਕੇ ਸਾਡੇ ਅੰਦਰ ਰਿਸ਼ਵਤ ਲੈ ਕੇ ਤੇ ਰਿਸ਼ਵਤ ਦੇ ਕੇ ਕੰਮ ਕਰਾਉਣ ਵਾਲੀ ਪ੍ਰੋਗਰਾਮਿੰਗ ਬਣੀ ਪਈ ਹੈ। ਅਸੀਂ ਉਹੀ ਅੱਜ ਉਹਨਾਂ ਅਫਸਰਾਂ ਦੇ ਉੱਤੇ ਲਾਗੂ ਕਰਕੇ ਵੇਖ ਰਹੇ ਹਾਂ। ਹੋ ਸਕਦਾ ਹੈ ਉਹ ਅਫਸਰ ਇਮਾਨਦਾਰ ਹੋਣ, ਸਾਰੇ ਤੇ ਗਲਤ ਨਹੀਂ ਨਾ ਹੁੰਦਾ। ਹੋ ਸਕਦਾ ਹੈ ਸਰਕਾਰ ਹੀ ਬੜੀ ਇਮਾਨਦਾਰ ਆ ਗਈ ਹੋਵੇ ਸਟੇਟ ਵਾਲੀ, ਤੇ ਉਹਨੇ ਕਿਹਾ ਹੋਵੇ ਵੀ ਰਿਸ਼ਵਤ ਲੈਣਾ ਵੱਡਾ ਗੁਨਾਹ ਮੰਨਿਆ ਜਾਏਗਾ, ਕੈਦ ਹੋਏਗੀ, ਤੇ ਉਹ ਡਰਦੇ ਨਾ ਮੰਗਦੇ ਹੋਣ, ਜਾਂ ਉਹ ਅਫਸਰ ਖੁਦ ਹੀ ਇਮਾਨਦਾਰੀ ਦਾ ਸਬੂਤ ਦੇਣਾ ਚਾਹੁੰਦੇ ਹੋਣ, ਪਰ ਤੁਸੀਂ ਉਹਨਾਂ ਨੂੰ ਇਮਾਨਦਾਰ ਬਣਨ ਹੀ ਨਹੀਂ ਦੇ ਰਹੇ। ਤੁਸੀਂ ਕਹਿੰਦੇ ਹੋ ਵੀ ਪੈਸੇ ਦਿਓ ਔਰ ਪੈਸੇ ਲਓ ਵੀ। ਖੈਰ, ਇਹ ਮੈਂ ਕੇਵਲ ਇੱਕ ਐਗਜ਼ਾਮਪਲ ਤੁਹਾਡੇ ਸਾਹਮਣੇ ਰੱਖ ਰਿਹਾ, ਇਹਨੂੰ ਆਪਣੇ ਆਪ ਤੁਸੀਂ ਵਰਤ ਕੇ ਵੇਖ ਲਿਓ। ਜ਼ਰੂਰੀ ਨਹੀਂ ਹੈ ਵੀ ਮੈਂ ਕਹਿ ਰਿਹਾ ਤੇ ਉਹ ਸਾਰੀ ਗੱਲ ਸੱਚ ਹੋਵੇ। ਐਵੇਂ ਹੀ ਜੇ ਕੋਈ ਮਿੱਤਰ ਏ, ਜੇ ਕੋਈ ਰਿਸ਼ਤੇਦਾਰ ਏ, ਜੇ ਕੋਈ ਭੈਣ ਭਰਾ ਏ, ਜੇ ਕੋਈ ਤੁਹਾਡਾ ਆਪਣਾ ਹੈ, ਤੇ ਉਹਦੇ ਵਾਸਤੇ ਪ੍ਰੋਗਰਾਮਿੰਗ ਵੇਖੋ ਵੀ ਪਹਿਲਾਂ ਇੱਦਾਂ ਦਾ ਸੀ, ਅੱਜ ਵੀ ਉੱਦਾਂ ਦਾ ਏ ਜਾਂ ਬਦਲ ਗਿਆ ਹੈ। ਸਮਾਂ ਬਦਲਣ ਦੇ ਉੱਤੇ ਮਜਬੂਰ ਕਰ ਦਿੰਦਾ ਹੈ। ਸਮੇਂ ਦੀਆਂ ਚਪੇੜਾਂ, ਸਮੇਂ ਦੇ ਥਪੇੜੇ, ਸਮੇਂ ਦੀਆਂ ਠੋਕਰਾਂ ਕਈ ਵਾਰ ਵਿਗੜੇ ਨੂੰ ਬੰਦਾ ਬਣਾ ਦਿੰਦੀਆਂ ਨੇ, ਤੇ ਕਦੇ-ਕਦੇ ਜਿਹੜਾ ਬੰਦਾ ਹੁੰਦਾ ਹੈ ਨਾ, ਉਹਨੂੰ ਵਿਗਾੜ ਕੇ ਵੀ ਰੱਖ ਦਿੰਦੀਆਂ ਨੇ। ਚੰਗੇ ਮੰਦੇ ਬਣ ਜਾਂਦੇ ਨੇ ਤੇ ਮੰਦੇ ਚੰਗੇ ਬਣ ਜਾਂਦੇ ਨੇ। ਸਮੇਂ-ਸਮੇਂ ਦੇ ਉੱਤੇ ਆਪਣੇ ਅੰਦਰ ਦੀ ਪ੍ਰੋਗਰਾਮਿੰਗ ਨੂੰ ਨੋਟ ਕਰਦੇ ਰਹੋ, ਉਹਨੂੰ ਅਪਡੇਟ ਕਰਦੇ ਰਹੋ। ਅਪਡੇਟ ਕਰੋਗੇ, ਤੁਹਾਡਾ ਜ਼ਿੰਦਗੀ ਜਿਉਣ ਦਾ ਨਜ਼ਰੀਆ ਬਦਲ ਜਾਏਗਾ, ਢੰਗ ਬਦਲ ਜਾਏਗਾ, ਸਕੂਨ ਮਿਲੇਗਾ ਔਰ ਆਰਾਮ ਦੇ ਅੰਦਰ ਰਹਿ ਪਾਓਗੇ, ਸਹੀ ਗੱਲ ਦਾ ਨਿਪਟਾਰਾ ਕਰ ਪਾਓਗੇ ਔਰ ਅੱਗੇ।